ਰੈਸਟੋਰੈਂਟ ਦਾ। ਛਕੋ, ਛਕੋ। ਅਸੀਂ ਪਹੁੰਚਿਆਂ ਨੂੰ ਸਾਨੂੰ ਘੰਟਾ ਕੁ ਹੋ ਗਿਆ ਚੈੱਕ ਇਨ ਕਰਕੇ, ਤੇ ਹੁਣ ਭੁੱਖ ਲੱਗੀ ਤੇ ਖਾਣ ਨੂੰ ਬੈਠੇ ਆਂ। ਫਿਰ ਸ਼ਾਮਾਂ ਨੂੰ ਨਿਕਲਾਂਗੇ ਘੁੰਮਣ, ਵੇਖਦੇ ਆਂ ਇੱਥੇ ਲਾਗੇ ਬੰਨੇ ਕੀ ਕੀ ਪ੍ਰੋਗਰਾਮ ਆ। ਐਸ ਹੋਟਲ 'ਚ ਵੀ ਕਾਫੀ ਕੁਛ ਐਕਟੀਵਿਟੀਆਂ ਹੁੰਦੀਆਂ ਵਾ।
ਰੋਟੀ ਇੱਥੇ ਵੀ ਰੈਸਟੋਰੈਂਟ ਤੋਂ ਖਾਣੀ ਆ ਕਿ ਹੋਰ ਰੈਸਟੋਰੈਂਟ ਤੇ ਜਾਣਾ ਆਪਾਂ?
ਆਹੋ, ਬਾਹਰ ਨਿਕਲਦੇ ਹੁਣ ਆਪਾਂ, ਖਾ ਪੀ ਕੇ ਰੈਸਟ ਕਰਕੇ 10 ਮਿੰਟ।
ਉਹ ਚੱਲ ਪਾ ਲਾ ਚਾਹ ਚੂਹ, ਹੁਣ ਮਾੜੀ ਮੋਟੀ ਪੀ ਲਈਏ।
ਮਿੱਠੂ ਮਿੱਠੀ ਪਾ।
ਬਸ ਹੁਣ।
ਕੀ ਚੱਕਰ ਆ, ਇੱਕ ਚ ਥੋੜ੍ਹੀ।
ਦੋ ਥਾਈਂ ਪਾ ਕੇ ਦੇ ਕੇ ਗਿਆ ਵਾ।
ਉਹ ਆਂਹਦਾ ਪੀਓ, ਦਿਲ ਖੋਲ੍ਹ ਕੇ ਪੀਓ, ਨਜ਼ਾਰੇ ਲਓ। ਇੰਨੀ ਠੰਡ 'ਚ ਚਾਹ ਵੀ ਚੰਗੀ ਲੱਗਣ ਡਈ ਆ, ਗਰਮੀਆਂ 'ਚ ਚਾਹ ਵੀ ਨਹੀਂ ਚੰਗੀ ਲੱਗਦੀ ਹੁੰਦੀ।
ਪਰ ਚਾਹ ਦਾ ਰੰਗ।
ਪਰ ਸਾਡਾ ਦਾਦਾ, ਸਾਡਾ ਪਾਪਾ, ਜਿਹੜੇ ਉਹ ਹੁੰਦੇ ਨੀ ਏਡੀ ਏਡੀ ਬਾਂਹ ਬਾਂਹ ਜਿੱਡੇ ਗਲਾਸ ਦੋ ਪੀ ਲੈਂਦਾ ਹੁੰਦਾ ਸੀ।
ਤੁਹਾਨੂੰ ਮੈਂ ਆਪਣੇ ਹੱਥਾਂ ਨਾਲ ਚਾਹ ਪਿਆਉਣ ਡਿਆ। ਨਹੀਂ, ਅਸੀਂ ਤੁਹਾਨੂੰ ਲਿਆਏ ਆਂ ਵਕੇਸ਼ਨ ਤੇ, ਤੁਹਾਡੀ ਸਰਵਿਸ 'ਚ ਹਾਜ਼ਰ ਵਾਂ ਅਸੀਂ।
ਹਾਂ, ਕਿਉਂਕਿ ਘਰੇ ਤੁਸੀਂ ਸਾਡੀ ਸਰਵਿਸ 'ਚ ਹਾਜ਼ਰ ਹੁੰਦੇ ਆ, ਪਰੌਂਠਿਆਂ ਦੇ ਤੇ ਕਈ
ਪਰ ਨਾ, ਮੈਂ ਉਹਨੂੰ ਕਿਹਾ ਵਾ ਵੀ ਚਾਹ ਚਾਹੀਦੀ ਸਾਨੂੰ ਪਿੰਡ ਵਾਲੀ ਭਾਊ।
ਹਾਂ, ਉੱਥੇ ਵੀ ਲਾਈਟਾਂ ਜਗਾਤੀਆਂ ਈ ਉਹਨੇ।
ਨਹੀਂ, ਹੁਣ ਰਾਤ ਵਿਊ ਚੰਗਾ ਆਏਗਾ।
ਮੈਨੂੰ ਭਾਵੇਂ ਕੇਤਲੀ ਦੇ ਦੇ।
ਇਹਦਾ ਬੁੱਲ੍ਹ ਵੀ ਸੜ ਜਾਣੇ ਆ। ਕੇਤਲੀ ਉਹ ਨਿੱਕੀ ਚ ਪਾ ਲਓ।
ਚਾਹ ਤੇ ਬੜਾ।
ਘੁੱਟ ਭਰ ਲਓ, ਭਰ ਤੇ ਲਏ ਆ, ਜੇ ਸਵਾਦ ਨਾ ਹੋਈ ਤੇ ਬਾਅਦ ਚ ਲੰਘਣੀ ਨਹੀਂ ਆਏ, ਤੁਹਾਨੂੰ ਮੈਂ ਦੱਸਦਾ।
ਕਿੱਦਾਂ ਮਾਂ?
ਨਹੀਂ, ਸਵਾਦ ਆ।
ਬਹੁਤ ਸਵਾਦ ਆ।
ਨਹੀਂ ਮਾਂ, ਮਾਂ, ਦੱਸੀਂ। ਮੰਮੀ ਦੇ ਮੂੰਹ ਵੱਲ ਦੇਖੋ।
ਇਹ ਹੁਣ ਮੁੱਕਣੀ ਨਹੀਂ ਮੈਨੂੰ ਪਤਾ।
ਮਾਂ ਦੱਸ।
ਨਹੀਂ, ਨਹੀਂ, ਸਵਾਦ ਆ।
ਖਲੋ ਇੱਕ ਮਿੰਟ। ਮੰਮੀ, ਸਵਾਦ ਆ?
ਹਾਂ, ਲਾਈਟ ਮਿੱਠੇ ਵਾਲੀ ਬਹੁਤ ਵਧੀਆ।
ਬਹੁਤ ਵਧੀਆ।
इसमें और है।
ਪਾ ਦੇ ਨਾ।
ਡੈਡੀ ਕਹਿੰਦਾ ਪਾ ਦੇ। ਨਹੀਂ, ਨਹੀਂ, ਏਦਾਂ ਹੀ ਆ। ਜੋਤੀ, ਬਹੁਤ ਸੋਹਣਾ ਵਿਊ ਆ, ਇੱਧਰ ਵੇਖ। ਬਹੁਤ ਜ਼ਿਆਦਾ ਵਧੀਆ ਜਗ੍ਹਾ, ਬਹੁਤ ਘੈਂਟ। ਬਹੁਤ ਜ਼ਿਆਦਾ ਸੋਹਣਾ।
ਜੀ ਭਾਂਡੀ ਵਿੱਚ ਉਹ ਰੈੱਡ ਰੈੱਡ ਜੀ।
ਬਹੁਤ ਹੀ ਜ਼ਿਆਦਾ ਵਧੀਆ।
ਉਹਨਾਂ ਗੱਲਬਾਤ ਬਣਦੀ।
I like it.
ਇੱਥੇ ਲਾਈਟਾਂ ਲੂਟਾਂ ਜਗ
I like it, I like it.
ਹਾਂ। ਓਏ, ਪੁੱਛੀਏ ਹੁਣ ਇੱਥੇ ਕੀ ਐਕਟੀਵਿਟੀ ਆ, ਅੰਦਰ ਹੀ ਥੋੜ੍ਹੀ ਬਹਿਣਾ ਵਾ। Let's go, let's go guys ਵੀਰੇ।
ਨਹੀਂ ਜੋਤੀ, ਵਿਊ ਔਸਮ ਮੌਸਮ ਹੋਇਆ ਪਿਆ ਤੇ ਤੇਰੀ ਲੁੱਕ ਵੀ ਪੂਰੀ ਔਸਮ ਹੋਈ ਪਈ ਆ। ਹੁਣ ਨਹੀਂ ਲਾਉਣੀ ਐਨਕ, ਹੁਣ ਨਹੀਂ ਐਨਕ ਲਾਉਣੀ।
ਹੁਣ ਕਿਹ ਚ ਵੱਜਾਂਗੇ ਅੱਧੀ ਰਾਤ, ਜੇ ਕੋਈ ਹੋਰ ਲਿਆਇਆ ਦੂਜੀ। ਮੇਰੀ ਗੱਲ ਸੁਣ, ਦੂਜੀ ਕੋਈ ਲਿਆਂਦੀ ਆ ਜਿਹੜੀ ਕਾਲੇ ਸ਼ੀਸ਼ੇ ਦੀ?
ਮੰਮੀ ਵਾਲੀ ਉਹ ਹੈ।
ਉਹ ਲਾ ਲੈਂਦਾ।
ਮੰਮੀ ਦੀ ਉਹ ਨਿਗਾਹ ਵਾਲੀ ਉਹ ਲਾ ਲਾ।
ਮੇਰੇ ਕੋਲ ਹੈਗੀ ਨਿਗਾਹ ਵਾਲੀ ਉਹ, ਰਹਿ ਗਈ ਪਰ ਘਰ।
ਠੀਕ ਆ, ਹੁਣ ਜੇ ਵਲੌਗ 'ਚ ਕਿਸੇ ਨੇ ਕਿਹਾ ਨਾ ਵੀ ਮੋਨੂ ਵੀਰ ਦੀ ਆਵਾਜ਼ ਬਹੁਤ ਸੋਹਣੀ ਆ, ਤੇ ਫਿਰ ਮੱਚੀਂ ਨਾ ਚੰਗਾ। ਫਿਰ ਮੈਂ ਤੇਰੇ ਚੈਨਲ ਤੇ ਵਲੌਗਿੰਗ ਫਿਰ ਮੈਂ ਕਰਿਆ ਕਰੂੰਗਾ, ਠੀਕ ਆ?
ਤੂੰ ਕਰ ਲਿਆ ਕਰੀਂ, ਪਰ ਮੈਂ ਗਾਣਾ ਸੁਣਾ ਦੇ ਨਾ ਫਿਰ। ਆਵਾਜ਼ ਤੇ ਅਸਲੀ ਪਤਾ ਫੇਰ ਲੱਗਣੀ ਆ।
ਨਾ।
ਆਹ ਗੇਮਿੰਗ ਜ਼ੋਨ ਆ, ਚੱਲੀਏ ਉੱਥੇ। ਬੈਠੋ ਸਰ, ਬੈਠੋ, ਸਾਡੀ ਵੀਡੀਓ ਬਣਾਉਣ ਲਈ ਆਏ ਅਸੀਂ। ਆ ਜਾਓ, ਆ ਜਾਓ, ਬੈਠੋ, ਬੈਠੋ, ਬਾਜ਼ਾਰ ਵੇਖੋ। ਕੁਛ ਨਹੀਂ ਆਂਹਦੇ ਮਾਸੀ, ਗਾਂਹ ਹੋ ਜਾ।
ਲੱਕੀ, ਬਵੀਂ ਨਾ ਤੂੰ, ਭਾਰੀ ਬੜੀ ਆ, ਇੱਧਰ ਆ ਜਾ। ਨਹੀਂ, ਨਹੀਂ, ਲੱਕੀ, ਤੂੰ ਨਾ ਬਵੀਂ।
ਮੰਮੀ।
لے جی، بہہ گئی۔
لے، کوئی مطلب کہ لفیا کوئی پچھانہہ نوں کوئی ہویا بندہ۔
تے ممی آہ تھلے اینگل ای آ، تھلے اینگل ای آ۔
ایدھر نوں ساری مارکیٹ آ۔ جتھے تسیں کھلوتے اوتھے وی ایداں ای آ تھلے۔
تھلے اینگل ای آ، تھلے دھرتی تھوڑی ہیگی آ۔
جتھے تسیں کھلوتے آ ویکھ، آہ وے بنی آ لائن جیہی، جتھے تسیں کھلوتے ایہہ وی اینگل وا، ایہہ وی ٹھاہ نوں لف سکدا۔
گیٹ دی آ۔
گیٹ لفدی آ بھین جی، ایں کر کے ویکھ، ایں ہل کے ویکھ۔
آ اندر مارکیٹ اندر وڑ کے آئیے۔
چلو، چلو۔ چلو ویکھو، ویکھو۔ چلیے۔
ایدھر بازار ویکھ آئیے۔ بٹوے بچایو اپنے۔
میں اپنے آپ نوں آپے وکھا لینا۔ Oh my God, how beautiful I am. ایہہ لے وی رول ای گھتے اپنے پنڈ پنجاب چ جنتا نے۔
ممی، کھانے ایداں دے آ ایدھر۔
آ کی آ؟
ممی نے ایتھوں چک کے پا لئی۔ آ کھانے آ وی۔
اوہ آ لابوبو کہ کی اوہ کہندے اوہنوں، اوہ آ نا۔
ہاں، لبوبو ڈول۔ امن، امن آ وے۔
لے، امن بھابی نے ویکھ لے کڈا بوٹ چکیا ای۔
ایہہ ونود ایہدے نال دا منگاؤنے سرو نوں۔
ونود نے پاؤنے آ۔
اوہ پتا نہیں کہن ڈئے کوئی ہیگے کیٹ کیٹ دے ایداں دے۔ امن آ لینے؟ لینے؟
اوئے آ جاؤ۔
ممی تے گانہہ سپیڈاں کھچی جاندے آ۔ چلو۔ کی لے رہے او؟ نہیں، ویکھو جو لینا اے لو۔
کنی گھینٹ مارکیٹ آ ساڈی۔
ہاں، اندر دی اندر۔ گانہہ ہن ون بائی ون ای نکلیا جانا۔ گاڑی بند آ مارکیٹ۔
بند آ ساری؟
چلو گانہہ نکل جاندے آں۔ اگے ٹھاہ نوں جاندے آں، مینوں لگدا اوہ گیمنگ زون ول ਜਾਂਦਾ ہونا وا۔ جاندے آں۔ اوئے، ایہہ کدھر جا رہے او؟
ہیگی مارکیٹ اگے، ہیگی، ہیگی مارکیٹ۔
ایہہ اوہ ڈور تے ٹنگن نوں آ۔
ہاں، بٹرفلائی۔
ممی، آہ لے لئیے اک، آہ لینا وا۔
چھلے دو چار۔
اک منٹ۔ اک منٹ، اک منٹ، آہ لئیے۔
دو ای لیاندے آ۔
آہ لئیے کوئی لاؤن نوں، اوہ فریج تے لگن والے آ سٹیکر جیہے۔
امن، امن کتھے؟
اوئے۔
لے۔
رنگ پا لئی آ ممی نے۔
رنگ سرمنی ہو گئی اوہ۔ آہ لئیے نا، آئی لو ڈلہوزی، آہ سوہنا نا۔ ایہہ اوہ میگنیٹ نہیں آ؟
ہاں، آپاں وی جتھے تک کلیکشن جیہڑی اے کرنی شروع کریے۔ میں ہن اوتھوں دی لے کے آؤں گا سارے، جتھے جتھے جانا ملدے، میں لیاؤندا ای نہیں۔
لینا ممی کچھ ہور تسیں ویکھو۔
لوک اوہ کانٹے دے کنے سوہنے آ۔ جے تھلے ڈراپ آ موٹے۔
لے لو، ماسی ویکھن ڈئی کانٹے جیہے، ویکھ لو۔
آہ والے ڈراپ، اوہ والے۔
لے لو نا، آہ this one, آہ والے۔ سوری شکتیمان، یہ والے۔
آہو، سوہنے آ نا؟
تہانوں پتا ہوؤ، سانوں کی پتا وا۔
سوہنے آ۔
اچھے آ۔
آہ وے پٹے جیہے جوتی۔
آ؟
کتے دے گلے پاؤن نوں اے؟
او نہیں بھراوا۔
ایہہ کاہدے لئی آ؟
ایہہ گٹاں نوں پاؤن والے اوداں بینڈ جیہے آ۔
جیہڑی گاڑی مارکیٹ ہیگی آ، اوہ بڑی تگڑی مارکیٹ گروا۔
ساڈی چلدی یا دنیا جلدی آ۔ اچھا، کی کھل گیا؟ آہ لے۔
تسیں لؤ جو لینا، پیسے دیندے کوئی۔
اوہ بلیک۔
آہ والے؟
Black, black.
جامن۔
جامنو؟
جامنو آ۔
بلیک آ، جامنو۔
ماسی۔
نہیں، آہ ہیگی آ۔ لینے آ؟
بلیک بیری۔
ممی ودھیا ای۔
ممی آہندے بلیک بیری آ۔
ਇਹੋ ਜਿਹੇ ਵੇਖ ਦੋ ਇੱਕ।
ਮੰਮੀ, ਫੇਰ ਨਾ ਕਹੀਂ ਲੈ ਕੇ ਨਹੀਂ ਦਿੱਤੇ, ਸੋਨਾ ਕਢਾ ਦਿੰਦੇ ਤੈਨੂੰ ਹੁਣੇ, ਚੁੱਕ।
ਨਹੀਂ ਮੇਰੇ
ਜਿਹੜਾ ਕੜਾ ਪਾਉਣਾ ਪਾ ਲਾ।
1,84,000 ਨੂੰ ਹੋ ਗਿਆ ਜੀ, ਹੁਣੇ ਗੱਲ ਕਰ।
ਹੁਣੇ ਗੱਲ ਕਰ, ਆ ਜਿਹੜਾ ਲੈਣਾ ਇਹਨਾਂ ਚੋਂ।
1,84,000 ਨੂੰ ਹੋ ਗਿਆ ਜੀ।
ਵੱਡੇ ਨਹੀਂ ਹੋਣੇ। ਹਮਾਰੇ ਮੈਚ ਕੇ।
ਉਦਾਂ ਇੱਕ ਗੱਲ ਵਾ, ਮੇਰੀ ਗੱਲ ਸੁਣੋ, ਹੁਣ ਮੰਮੀ ਵਿਆਹ ਲੰਘਿਆ, ਸ਼ਾਪਿੰਗਾਂ ਹੋਈਆਂ ਤੇ ਫੇਰ ਸ਼ਾਪਿੰਗਾਂ। ਆ ਉਸਤਾਦ ਮੈਂ ਕੱਢਿਆ ਈ ਓ, ਇਹਦਾ ਨਾ ਚੇਤਾ ਰੱਖ ਲਈਂ। ਉਹ ਚੇਤਾ ਰੱਖ ਲਈਂ ਕੱਢਿਆ, ਇਹਦਾ ਨਾ ਚੇਤਾ ਭੁਲਾ ਲਈਂ। ਮੈਨੂੰ ਮੈਂ ਆ ਕੱਢਿਆ, ਇਹਦਾ ਨਾ ਚੇਤਾ ਰੱਖ ਲਈਂ।
ਗੋਲੀ ਚਲਾ ਦਿਆਂਗੇ।
ਵਾਹ ਵਾਹ ਵਾਹ, ਮਟੀਰੀਅਲ ਰੱਖੀ ਫਿਰਦਾ ਤੂੰ ਉਦਾਂ, ਦੁਕਾਨ ਲਿਖੀ ਜੀ ਆ।
ਧੋਨੀ ਤੇ ਵਿਰਾਟ ਕੋਹਲੀ।
ਕੱਢ ਆਹ ਵਾਲੇ।
ਧੋਨੀ ਆ, ਵਿਰਾਟ ਕੋਹਲੀ।
ਬੜਾ ਹੈ, ਸਾਈਡਾਂ ਵਾਲੇ ਛੋਟੇ।
ਵਿਰਾਟ ਕੋਹਲੀ।
ਹਾਂ।
ਧੋਨੀ ਧਾਲੀਆ।
ਧੋਨੀ ਧਾਲੀਆ।
ਧੋਨੀ, ਸੌਰੀ।
ਨਹੀਂ, ਇਹਨੂੰ ਹੀ ਲੱਕੀ ਉਧਰ ਮੈਂ ਅਮਨ ਵਾਲੇ ਬੰਨੇ ਵੇਖ।
ਉਹ ਇੱਕ ਹੋਰ ਹੈਗਾ ਜੀ, ਰੋਹਿਤ ਸ਼ਰਮਾ ਵੀ ਹੈਗਾ ਜੀ, ਹੋਰ ਰੋਹਿਤ ਸ਼ਰਮਾ।
ਇਹ ਰੋਹਿਤ ਸ਼ਰਮਾ। ਰੋਹਿਤ ਕਰਮਾ ਹੋਏ।
ਤੇ ਵਿਕਟਾਂ ਵੀ ਆ, ਕ੍ਰਿਕਟ।
ਕੀ ਇੱਧਰ ਕੋ ਸੁੱਟ ਲਿਆ ਈ? ਗਲੀ ਬੜੀ ਤੰਗ ਕਰੇ ਕੋਈ ਕੀ।
ਹੋਰ ਇਹ ਚ ਕੀ?
ਲੱਕੀ ਖਾਊਗੀ ਉਹ, ਮੰਮੀ ਖਾਊਗੀ। ਜੋ ਲੱਕੀ ਖਾਏਗੀ, ਮੈਂ ਵੀ ਖਾਏਗਾ।
ਦੋ ਦੇ ਦੇ।
ਪੱਕੀ ਗੱਲ ਮੰਮੀ, ਪੱਕੀ ਗੱਲ ਆ ਖਾਣਾ ਤੇ?
ਕੈਸ਼ ਤੇ ਦੋ ਥੋੜਾ।
ਮੈਂ ਉਹ ਖਾ ਕੇ ਤੇ ਵੇਖਾਂ।
ਮੈਂ ਤਾਂ ਕੈਸ਼ਲੈਸ ਹੋਇਆ ਪਿਆ।
ਕੈਸ਼ ਲੈ ਕੇ ਆਉਣਾ ਸੀ ਉੱਤੋਂ।
ਤੇ ਸਕੈਨਰ ਨਹੀਂ ਹੈਗਾ ਇਹਨਾਂ ਕੋਲ?
ਉਹ ਸਕੈਨਰ ਨਹੀਂ ਚੱਲਣਾ ਇੱਥੇ, ਆਪਣਾ ਨਹੀਂ ਚੱਲਣਾ ਇੱਥੇ।
ਕਿਉਂ?
ਕੱਲ੍ਹ ਤੋਂ ਬਾਅਦ ਚੱਲਣਾ ਵਾ, ਕ੍ਰੈਡਿਟ ਨਹੀਂ ਆਇਆ ਹਲੇ।
ਓ ਹਾਂ।
ਕੱਲ੍ਹ ਤੋਂ ਵੀ ਪਰਸੋਂ ਚੱਲੂਗਾ, ਆਪਾਂ ਤਾਂ ਹੀ ਕੈਸ਼ ਲੈ ਕੇ ਆਏ। ਖਾਣਾ ਡੈਡੀ? ਨਹੀਂ, ਮੈਂ ਨਹੀਂ। ਤੁਸੀਂ ਬਾਕੀ ਨਾ ਖਾਓ।
ਨਹੀਂ, ਮੈਂ ਨਹੀਂ ਖਾਣਾ।
ਡੈਡੀ ਨੇ ਵੇ ਮਿੱਠਾ ਹੋਏਗਾ।
ਪੈਸੇ ਡੈਡੀ ਕੋਲ ਲੈ।
ਗਰਮ।
ਕਿੰਨੇ ਹੋ ਗਏ ਉਸਤਾਦ?
ਕਤਲ ਹੋ ਗਿਆ। ਹੈਂ?
ਸਵਾਦ ਬੜਾ ਈ।
ਸਵਾਦ ਆ? ਗਰਮ ਆ ਨਾ?
ਗੱਲਬਾਤ ਆ ਭਾਈ।
ਮੈਂ ਨਹੀਂ ਖਾਣਾ।
ਡੈਡੀ ਖਾ ਲਓ।
ਦਿਲ ਨਹੀਂ ਕਰਦਾ ਖਾਣ।
ਮਾਸੀ।
ਲੱਕੀ ਬਹੁਤ ਸਵਾਦ ਹੁੰਦੇ।
ਕੱਪੜਾ ਹੌਲਾ ਵਾ।
ਨਹੀਂ, ਉਹ ਪਰ ਮਹਿੰਗਾ ਦੇਣ ਡਿਆ, ਮਹਿੰਗਾ।
ਗਰਮ ਵਾ।
ਇਹ ਪਤਲਾ ਜਿੰਨਾ।
ਮੰਮੀ ਸਾਡੀ ਨੂੰ ਸਾਰੇ ਰੇਟ ਪਤਾ ਵੀਰ ਨਾ। ਇਹ ਸ਼ਾਪਿੰਗ ਕੁਈਨ ਆ, ਤੈਨੂੰ ਪਤਾ? ਇਹਨਾਂ ਨੂੰ ਤਾਂ ਜੇ ਸਕਦਾ ਉਹਨੇ ਹੁਣੇ ਪਰਖ ਲੈਣਾ ਵੇਖੀਂ।
ਆ ਗਏ ਤੁਹਾਡੇ ਕੋਲ ਹੀ ਆ।
ਆਹ ਵੜ ਗਈਆਂ ਈ, ਉਹ ਵੜ ਗਈ ਉਹ ਸੂਟਾਂ ਵਾਲੀ ਦੁਕਾਨ 'ਚ।
ਡੈਡੀ, ਕੈਸ਼ ਤੁਹਾਡੇ ਕੋਲ, ਚਲੋ ਕੈਸ਼।
ਉਹ ਵੜ ਗਈ ਸੂਟਾਂ ਵਾਲੀ ਦੁਕਾਨ 'ਚ ਮੰਮੀ। ਓਯੋ, ਪੈਸੇ ਨਹੀਂ ਉਹ ਦੇਣੇ ਨੇ।
ਉਹਦੇ ਨਾਲ ਦਾ ਹੀ।
ਆਹ ਸੋਹਣੇ ਆ ਪਰ। ਆਹ ਲੱਕੜ ਦੇ ਆ, ਕਾਹਦੇ ਆ?
ਕਿਤਨੇ ਕਾ ਹੈ?
ये भी सारा हैंडमेड है भाई, बट ये 1000 का पीस है, ये भी और ये भी।
ਮੈਂ ਪਸੰਦ ਕਰ, ਆਹ ਨਹੀਂ ਚੀਜ਼ ਚੰਗੀ ਯੂਨੀਕ ਜੀ।
ये हैंडमेड है, सब घर पे बनाया हुआ है।
ਗੱਲਬਾਤ ਆ ਚੀਜ਼ ਦੀ।
हाँ जी।
ਹਾਂਜੀ ਆਂਹਦਾ।
ये पूरा लकड़ी का है ऊपर वाला ये?
सारा लकड़ी है, हाँ जी।
ये?
ये भी वुड, हाँ, वुडन का।
ਇਹ ਬਸ ਕਿ ਇਹ ਦਿਨ ਦੋ ਤੇ ਬਾਅਦ ਚ ਚਿੜੀ ਸਾਡੀ ਜੇ ਤੋਂ ਡਿੱਗ ਪਈ ਤੇ ਫਿਰ ਲਾਉਣੀ ਕਿੰਨੇ ਆ ਕੋਚ ਸਾਹਿਬ? ਉਧਰ ਗੋਲ ਗੱਪਿਆਂ ਦੁਆਲੇ ਹੋ ਗਈ।
ਲੈ ਲਾ ਮਾਂ, ਆਹ ਲੈ ਲਾ, ਵਧੀਆ।
ਆਹ ਛੋਟੇ ਸੋਹਣੇ ਆ।
ਨਹੀਂ, ਵੱਡੇ ਵੀ ਸੋਹਣੇ ਆ, ਪਰ ਉਹਨਾਂ ਦਾ ਰੇਟ ਜ਼ਿਆਦਾ ਵਾ।
ਨਹੀਂ, ਉਹ ਰੇਟ ਤੇ ਉਹਨੇ اینا ای منگنا، اوہنوں کہہ ریٹ بنا تے آہ دے۔
کس کا، کس کا؟
اس کا۔
یہ والا 200 کا بولا نا؟
یہ لاسٹ 450 پڑ جائے گا۔
یہ 200 کا بولا نا؟
ہاں، یہ 200 والے۔
اس کا لاسٹ کیا ہے؟
یہ 200 ہی ہے لاسٹ۔
نہیں، اس کا یہ
150، 200 والے نہیں ہے بھیا۔
300 دا اک پیس آ، تے تہانوں لاسٹ 450 لگ جاؤگا۔ تے اوہنے ایہدا 150 دسیا وا، تے ایہدا دسیا 200۔ تے ممی کہندی آ 250 دے دو۔ 200۔
نہیں، نہیں۔
ایہہ مونو، مونو، توں منہ لپیٹ کے تے سائیڈ نوں ہو جا، ਮੰਮੀ ਦੇ ਰੇਟ کرن والے سکل بہت تگڑے آ۔ ایہہ پچھاندے نہیں اسیں ایہنوں۔
یہ لے لو جوڑا 250 دا۔ ویسے 150 دا ہے ویسے۔
250 دا آہ دے دے۔
ہاں جی۔
تے 400 دا آہ دے دے اک۔
400 دا۔
چل ٹھیک آ، rate final, full and final کرتا تہاڈی ممی نے، ہن نہیں، ایہہ توں ودھ نہیں اوہ گھٹاؤنے نیں۔ چلو وی۔
شو لاؤنے آ، شو اتارنا پڑے گا۔
چلو ماسی، آپ کی باری بھی ہے۔ ہاں؟ ڈیڈی، ڈیڈی، تسیں موٹر سائیکل تے ہو جاؤ۔ مونو، توں اینوں ہو جا، اوہنے آپے کر دینا بھاؤ نے۔ ہن اوہ مونو، ہن ایہہ لیاؤنی۔ ممی سگوں جیکٹ لاہ کے بہنا سی وی یار۔ مونو بہنے آ، پر ہو جا ممی توں بعد چ۔ ہائے، ممی بہندی تھک گئی آ۔
سٹاپ ہو جائے گا نا؟ اگر ایمرجنسی سٹاپ کرنا ہو جائے گا نا؟ بس ٹھیک ہے۔
ایمرجنسی کی، ایتھے سوں نہ جاوے، بعد چ کھڑنی نہ پوے بعد چ وی ایہنوں ستی نوں چک کے لے کے جائیے۔ ماسی نیکسٹ اپنا۔ نہیں نہیں، ریلیکس کر کے کھڑنیاں جیہڑیاں تانہہ نوں، تانہہ نوں چڑھنا ہلے چڑھائی، تہانوں لگنا پتا۔
یہ کتنے کا کوائن ہے؟
ممی، لیائیے اک ایداں دی گھر؟ توں جیکٹ پائی، جیکٹ نہیں پاؤنی۔ مونو کی، مونو کول چک وی لئیں، اج ٹیڈی ڈے ای او۔
اس سے۔
ہیں؟ اج پرامس ڈے ای او۔ پرامس کر سانوں کہ توں کو
دوسرا کرائیے، 100 چ دو چانس۔ یار، کیہڑا چکیا جاؤگا؟
تینوں میں دسدا واں یار، چک کوئی۔
اوہ کالا جیہا بھالو نا، چکیا جاؤ۔
پرے نوں لے کے جا۔ لے، چل۔
اوہ توں گانہہ جاندا ای نہیں۔
اوہ مونو گاڑی شیشہ وا، اینڈ تے ای آ اوہ۔
کوئی وی نہیں آؤندا۔ اوئے لتوں پھڑ لا۔
نہیں، اوہ بنایا ایداں، اوہ نہیں پھڑنا اوہنے۔
آ دیو 100 روپے۔
ਹੈਂ? ਹੈਂ? ਕਿੱਦਾਂ, ਮਜ਼ਾ ਆ ਰਿਹਾ? ਮੈਂ ਵਧੀਆ ਚੀਜ਼ ਨਾ ਲਿਆਈਏ ਘਰ ਆਪਾਂ ਇੱਕ।
ਇਹੋ ਲੈ ਕੇ ਭੱਜੋ।
ਇਹੋ ਲੈ ਕੇ ਭੱਜੋ ਆਂਹਦੀ।
ਨਹੀਂ, ਇਹੋ ਜਿਹੀ ਵਧੀਆ ਓਦਾਂ ਘਰ ਲਿਆਂਦੀ ਹੁਣ ਰਿਲੈਕਸਿੰਗ।
ਇਹ ਤੋਂ ਮਾਸੀ ਫਿਰ ਅਸੀਂ ਬਾਹਰ ਲਾ ਦੇਣੀ ਆ, ਕਮਾਈ ਵੀ ਕਰਾਂਗੇ। ਆਹੋ, ਦਿਖਣਾ ਬਹੁਤ ਕੁ ਆ। ਮੋਨੂ, ਮੈਂ ਵੀ ਬਹਿਣ ਲੱਗਾ ਵਾਂ। हाँ, बैठेगा वो, पहले बिठाओ, डैडी को बिठाओ। मोनू।
हाँ, चलो।
कोई अच्छा वाला लगा दो।
ਡੈਡੀ, ਜੰਗਲ ਵੇਖਣਾ, ਡਾਇਨਾਸੌਰ ਵੇਖਣਾ ਕਿ ਬਰਫ਼? ਚੱਲ ਏਦਾਂ ਕਰਦੇ ਆਂ, ਆਈਸ ਵਾਲਾ ਲਗਾ, फिर बाद में जंगल वाला भी लगाएंगे। ਮੰਮੀ ਤੇ ਮਸਾਜ ਹੋਣ ਡਈ ਓ। ਜੋਤੀ ਹੋਣੀ ਆ।
ਅੱਛਾ, ਇੱਥੋਂ ਕੰਟਰੋਲ ਵੀ ਹੋ।
ਡੈਡੀ, ਆਹ ਹੈਂਡਲ ਵਾ ਦੋਵੇਂ ਪਾਸੇ, ਇਹਨਾਂ ਨੂੰ ਗਾਂਹ ਪਛਾਂਹ ਕਰ ਲਈਦਾ ਵਾ। ਪਹਿਲੀ ਵਾਰੀ ਲਾਉਣ ਲੱਗੇ, ਪਹਿਲੀ ਵਾਰ, ਪਹਿਲੀ ਵਾਰੀ ਡੈਡੀ ਦੇ। ਹਾਂ ਡੈਡੀ, ਇਹਨਾਂ ਤੋਂ ਕੰਟਰੋਲ ਹੋਣਾ ਤਾਂਹ ਠਾਂਹ ਆਪਣੀ ਮਰਜ਼ੀ ਨਾਲ। ਹਾਂ, ਬਾਕੀ ਡਰਿਓ ਨਾ ਬਸ।
ਇਹਨਾਂ ਬਟਨਾਂ ਤੋਂ?
ਹਾਂਜੀ ਡੈਡੀ, ਇਹ ਬਟਨ ਨੱਪ ਕੇ ਤੇ ਦੱਸਾਂਗੇ। ये कंट्रोल कैसे होगा, वो भी बता दो। ਜੋਤੀ ਖੱਬੇ ਬੰਨੇ ਸੱਜੇ ਬੰਨੇ ਵੇਖੀ ਜਾਂਦਾ।
ਭਾਜੀ, ये क्लियर नहीं है लेकिन।
ਡੈਡੀ, ਕਲੀਅਰ ਆ?
नहीं, रुक जा।
ਉਹ ਕਲੀਅਰ ਨਹੀਂ ਦਿਖ ਰਹਾ ਹੈ। ਡੈਡੀ, ਤੁਹਾਨੂੰ ਕਿੱਦਾਂ ਦਾ ਦਿਖਣ ਡਿਆ ਵਾ? ਓਕੇ, ਓਕੇ, ਠੀਕ ਆ ਫਿਰ, ਫੇਰ ਠੀਕ ਆ। ਡੈਡੀ ਇੰਜੋਏ ਹੋਣ ਡਿਆ ਪੂਰਾ। ਜੋਤੀ ਹੋਣੀ ਲੱਤਾਂ ਚੁੱਕੀਆਂ ਤੇ ਡੈਡੀ ਵੀ ਤੇ ਬੈਠਾ ਗਿਆ। ਜੋਤੀ ਵੱਲ, ਜੋਤੀ, ਜੋਤੀ, ਡੈਡੀ ਵੀ ਤੇ ਬੈਠੇ ਹੀ ਆ। ਜੋਤੀ ਬਚਣ ਡਿਆ ਵਾ ਬਰਫ਼ ਤੋਂ।
ਨਹੀਂ ਯਾਰ, ਰੁੱਖ ਵੱਜਦੇ ਪੈਰਾਂ
ਨੂੰ। ਕਿੱਥੇ ਵੱਜਣ ਡਿਆ ਰੁੱਖ ਪੈਰਾਂ ਨੂੰ, ਕਿੱਥੇ ਵੱਜਣ? ਐਨੂੰ ਜਾਣ ਲੱਗਾ ਨੀ। ਓਏ, ਕਿੱਥੇ ਜੋਤੀ ਦਾ ਔਖਾ ਈ। ਨਹੀਂ, ਵਧੀਆ ਲੱਗਣ ਡਿਆ ਇਹਨਾਂ ਨੂੰ। ਜੋਤੀ ਦਾ ਔਖਾ ਵਾ, ਡੈਡੀ ਠੀਕ ਆ। ਜੋਤੀ।
ਗੁਰੂਆ ਥੱਲੇ।
ਕੀ?
ਚਲੋ ਨੱਪੂ।
ਚਲੋ।
ਚਲੋ ਪਾਓ।
थोड़ा टेक्निक ही बताओ ना अभी।
ਮੋਨੂ ਕਹਿੰਦਾ ਜਿੱਤਣਾ ਜਿੱਤਣਾ।
ਨਹੀਂ, ਨਹੀਂ, ਇਧਰੋਂ ਮਾਰੋ, ਇਧਰੋਂ।
ਚਲੋ, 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 ਚਲੋ। ਚਲੋ, ਚਲੋ।
ਵੱਜਣਾ ਡੈਡੀ ਤੇ। ਨਹੀਂ, ਨਹੀਂ ਵੱਜਣਾ ਉੱਤੇ।
ਚਲੋ ਯਾਰ।
ਆਹ ਦੋਵਾਂ ਚੋਂ ਜਿਹੜਾ ਮਰਜ਼ੀ, ਆਹ ਜ਼ਿਆਦਾ ਵਧੀਆ ਲੱਗਦਾ।
ਡੈਡੀ, ਮਾਰਿਓ ਜ਼ੋਰ ਨਾਲ ਪਰ।
ਚੱਲ, ਚੱਲ ਗਿਆ ਡੈਡੀ। 1, 2।
ਰੁਕ ਜਾ, ਲੱਗ ਜੂ ਪਤਾ ਹੁਣ।
ਚੱਲ ਜਾਏਗਾ। ਹੈਂ ਡੈਡੀ?
ਚੱਲ ਗਿਆ। ਓ ਮਾਰਤਾ। ਇੱਕ ਹੋਰ, ਇਹ ਮੈਂ ਮਾਰਦਾ, ਇਹ ਮੈਂ ਮਾਰਦਾ, ਰੁਕ ਜਾਓ। ਨਹੀਂ, ਨਹੀਂ ਡੈਡੀ।
ਇਹਦੇ ਸੈਂਟਰ 'ਚ ਮਾਰਨਾ ਪੈਂਦਾ ਈ ਉਹ। ਇਹ ਹਿਸਾਬ ਨਾਲ ਤੇ ਅੱਗੇ ਥੋੜ੍ਹਾ ਗਾਂਹ ਵੱਜਾ ਈ।
904।
904 ਤੇ 90 ਪੁਆਇੰਟ।
990।
ਉੱਤੋਂ ਲਿਆ ਡੈਡੀ।
ਡੈਡੀ। ਚਲੋ, ਚਲੋ।
ਡੈਡੀ, 86 ਪੁਆਇੰਟ ਰਹਿ ਗਏ ਸਾਰੇ।
ਲੱਗ ਜੂ ਪਤਾ। ਨਹੀਂ ਜਾਣਾ। ਉੱਥੇ ਹੀ ਜਾਊਗਾ ਇਹ ਫੇਰ।
ਗਾਇਸ, ਮੋਮੋਸ ਖਾ ਲਓ। ਜੋਤੀ, ਪੈਸੇ ਪੇ ਕਰੋ। ਡੈਡੀ, ਮੋਮੋਸ ਖਾਓ ਇੱਕ। ਗਰਮ ਗਰਮ ਬਹੁਤ ਹੋਣਾ, ਗਰਮ ਬਹੁਤ ਆ, ਖਲੋ ਜੋ, ਵੇਟ ਕਰੋ, ਵੇਟ ਕਰੋ। ਮਾਸੀ, ਖਾਣਾ ਨਾ ਇੱਕ? ਇੱਕ ਟੇਸਟ ਕਰੋ ਮਾਸੀ।
ਚੱਲ, ਇੱਧਰ, ਇੱਧਰ ਖਲੋ ਗਈ ਉਹ ਗੱਡੀ, ਇੱਧਰ ਬਹਿ ਗਈ ਉਹ। ਓਯੋ, ਆ ਫੜੋ ਮੰਮੀ, ਬਾਂਹ ਆ ਫੜੋ, ਬਹਿ ਗਈ ਉਹ। ਕਿੰਨਾ ਕੁ ਮੰਮੀ ਆਏ ਆ ਤੁਸੀਂ? ਇਹ ਆ ਇੰਨੀ ਕੁ ਚੜ੍ਹਾਈ ਆ ਬਸ ਅੱਧਾ ਕੁ ਕਿਲੋਮੀਟਰ ਦੀ।
ਨਹੀਂ ਜੋਤੀ, ਚੜ੍ਹਾਈ ਬੜੀ ਚੜ੍ਹ ਆਈ ਗੁਰੂਆ ਗਲੀ।
ਉਧਰ ਮਾਸੀ ਹੁਣ ਤੁਰੀ ਜਾਂਦੀ ਆ।
ਚੁੱਕ ਲੈਣਾ ਮੈਂ।
ਮੰਮੀ ਕਿਹਦੇ ਮੂੰਹ
ਹਿਸਾਬ ਲਾ ਲਾ ਵੀ ਇੰਨਾ ਵੀ ਤਾਂ ਨਹੀਂ ਆਏਗਾ, ਸਰੀਰ ਕਿੱਥੇ ਚਲ ਗਿਆ ਹੋਊਗਾ।
ਚਲੋ।
ਕਿੰਨੀ ਵੀਕਨੈਸ ਹੋਊ।
ਉਹ ਉਧਰ ਡੈਡੀ ਜਾਂਦਾ ਕਿ ਨਹੀਂ ਸ਼ੂਕਦਾ?
ਆ ਲੈ ਲੈ, ਕੋਈ ਨਹੀਂ, ਲੈ ਲੈ।
ਆ ਫੜਿਓ ਇੱਕ ਮਿੰਟ। ਆਂਦੇ ਡੈਡੀ ਆਂਦੀ ਹੇਮਕੁੰਟ ਸਾਹਿਬ ਜਾਣਾ ਅਜੇ।
ਨਹੀਂ, ਤੂੰ ਨਹੀਂ ਜਾਣਾ।
ਨਹੀਂ ਮੰਮੀ, ਆਪਾਂ ਹੈਲੀਕਾਪਟਰ ਤੇ ਲੈ ਕੇ ਜਾਵਾਂਗੇ ਤੈਨੂੰ, ਟੈਨਸ਼ਨ ਨਾ ਲੈ। ਚੱਲ, ਇਹ ਲੈ।
ਮੰਮੀ, ਛੱਡ ਦੇ ਮੰਮੀ ਨੂੰ, ਜਿੰਨੇ ਮਰਜ਼ੀ ਪੈਰ ਚੁੱਕਣ ਦੇ, ਲੈ।
ਨਹੀਂ, ਮੰਮੀ ਆਪੇ ਸਗੋਂ ਸਾਡੇ ਨਾਲੋਂ ਵੀ ਤੇਜ਼ ਜਾਂਦੀ ਆ।
ਉਹ ਬਾਜ਼ਾਰ 'ਚ ਹੀ ਹੁੰਦਾ ਵਾ।
ਉਹ ਸ਼ਾਪਿੰਗ ਵੇਲੇ ਹੀ ਹੁੰਦਾ ਵਾ।
ਸਾਹ ਜੋਤੀ ਮੈਨੂੰ ਚੜ੍ਹ ਗਿਆ ਤਾਂ।
ਉਹ ਮਾਸੀ ਵੀ ਬਹਿ ਗਈ। ਮੈਂ ਮੰਮੀ ਨੂੰ ਤਾਂ ਲਿਆਇਆ, ਤੂੰ ਸੋਚ।
ਮੈਂ ਮਾਸੀ ਨੂੰ ਉੱਥੋਂ ਤੱਕ ਪਿਕ ਅਪ ਦਿੱਤਾ, ਮਾਸੀ ਟਰਬੋ ਬੰਦ ਹੋ ਗਿਆ ਲੱਗਦਾ। ਜੋਤੀ।
ਹਾਂ।
ਅਮਨ ਤੇ ਸੁੱਖ ਦੀ ਭਾਬੀ ਸੀ।
ਹਾਂ।
ਇਹ ਨਾ, ਇਹ ਕਹਿੰਦੀਆਂ, ਹੁਣ ਚੱਲੀਏ ਰੂਮ 'ਚ। ਅਸੀਂ ਤੋਰਿਆ ਆਉਣਾ ਇਹਨਾਂ ਨੂੰ। ਹੁਣ ਰੂਮ 'ਚ ਨਹੀਂ, ਸ਼ਾਮਾਂ ਨੂੰ ਮਾਲ ਰੋਡ ਘੁੰਮਾਂਗੇ।
ਹਾਂ।
ਸਰਬ ਤੇ ਮੈਂ ਉੱਠ ਕੇ ਤਿਆਰ ਹੋ ਕੇ ਬੈਠੇ ਤੇ ਸੁੱਤੀਆਂ ਦੋਵੇਂ ਹੀ।
ਉਹ ਆ ਗਿਆ ਆਪਣਾ ਹੋਟਲ ਮੋਂਗਸ। ਨਹੀਂ, ਆ ਗਏ ਆਪਾਂ ਤੇ, ਹੁਣ ਤੇ ਆ ਗਏ ਆ।